ਮੇਰਾ ਨਾਂ ਅਮਨਦੀਪ ਸਿੰਘ ਸਿੱਧੂ ਹੈ ਜੀ। ਪਿੰਡ ਮੇਰਾ ਬਾੜੀਆਂ ਕਲਾਂ, ਫਾਰਮ ਮੇਰਾ ਪਰਸੋਤਾ ਪਿੰਡ ਦੇ ਵਿੱਚ ਹੈ, ਗੋਲਡਨ ਮਸ਼ਰੂਮ ਫਾਰਮ ਦੇ ਨਾਂ ਨਾਲ। ਪਿਛਲੇ ਅੱਠ ਸਾਲ ਤੋਂ ਮੈਂ ਮਸ਼ਰੂਮ ਫਾਰਮਿੰਗ ਕਰਦਾ ਆ ਰਿਹਾ। ਬੇਸਿਕਲੀ ਮੈਂ being a plastic chemical engineer, engineer ਦੀ ਨੌਕਰੀ ਨੂੰ ਜਿਹੜਾ ਆ ਉਹ ਰਿਜ਼ਾਈਨ ਕਰਨ ਤੋਂ ਬਾਅਦ ਅਸੀਂ ਆਪਣਾ ਇਹ ਜਿਹੜਾ ਸਹਾਇਕ ਧੰਦਾ ਸ਼ੁਰੂ ਕੀਤਾ ਸੀ। ਅੱਜ ਇਸ ਨੂੰ ਕਮਰਸ਼ੀਅਲ ਲੈਵਲ 'ਤੇ ਕਰ ਰਹੇ ਹਾਂ। ਪਿਛਲੇ ਇਸ ਨੌ ਦਸੰਬਰ ਨੂੰ ਜਿਹੜਾ ਆ ਉਹ ਸਾਈਕਲੋਨ ਆਉਣ ਦੇ ਕਾਰਨ ਮੇਰੇ ਦੋ ਵੱਡੇ ਮਸ਼ਰੂਮ ਫਾਰਮ ਹੈ, ਜਿਸ ਦੇ ਵਿੱਚ ਕਰੀਬ ਸੌ ਟਨ ਦੇ ਆਸ-ਪਾਸ ਕੰਪੋਸਟ ਲਾਈ ਹੋਈ ਸੀ, ਉਹ ਡਿੱਗ ਗਏ, ਜਿਹਦੇ ਨਾਲ ਮੇਰਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਤੀਹ ਤੋਂ ਪੈਂਤੀ ਲੱਖ ਰੁਪਏ ਦਾ ਮੇਰਾ ਆਰਥਿਕ ਨੁਕਸਾਨ ਹੋਇਆ। ਮੇਰਾ ਹੀ ਨਿੱਜੀ ਨੁਕਸਾਨ ਨਹੀਂ ਹੋਇਆ, ਮੇਰੇ ਨਾਲ ਫਾਰਮ 'ਤੇ ਕੰਮ ਕਰ ਰਹੇ ਹੋਰ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦਾ ਜਿਹੜਾ ਆ ਉਹ ਭਵਿੱਖ ਕਾਫੀ ਨੁਕਸਾਨ ਖਤਰੇ ਦੇ ਵਿੱਚ ਗਿਆ। ਉਹ ਮੈਂ ਸਰਕਾਰ ਨੂੰ ਇੱਕੋ ਇੱਕ ਅਪੀਲ ਬੇਨਤੀ ਕਰਦਾ ਕਿ ਮੈਨੂੰ ਇਹ ਜਿਹੜਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ, ਤਾਂ ਜੋ ਮੈਂ ਸਰਕਾਰ ਦੇ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ, ਚਾਹੇ ਉਹ ਰੁਜ਼ਗਾਰ ਦੇਣ ਦੇ ਲਈ ਆ, ਸਹਾਇਕ ਧੰਦੇ ਦੇਣ ਦੇ ਲਈ ਆ, ਅਸੀਂ ਸਰਕਾਰ ਦੇ ਇਹਨਾਂ ਪ੍ਰੋਜੈਕਟਾਂ ਨੂੰ ਅੱਗੇ ਵੀ ਸਮਾਜ ਦੇ ਵਿੱਚ ਜਿਹੜਾ ਉਹ ਦਿਨ ਪ੍ਰਤੀ ਦਿਨ ਜਾਗਰੂਕ ਕਰਦੇ ਰਹਿੰਦੇ ਹਾਂ, ਕਿਉਂਕਿ ਨੌ ਸਰਕਾਰ ਦਾ ਇੱਕੋ ਇੱਕ ਮਿਸ਼ਨ ਹੈ ਕਿ ਜਿਹੜਾ ਵੀ ਨੌਜਵਾਨ ਇੱਥੋਂ ਪੜ੍ਹਿਆ ਲਿਖਿਆ ਪੜ੍ਹਦਾ ਹੈਗਾ ਆ, ਉਹ ਆਪਣੇ ਦੇਸ਼ ਸੂਬੇ ਦੇ ਵਿੱਚ ਹੀ ਰਹਿ ਕੇ ਸੈਟਲ ਹੋਵੇ ਅਤੇ ਉਹਦੇ ਨਾਲ ਇੱਕ ਚੰਗਾ ਕਾਰੋਬਾਰ ਬਣ ਸਕੇ ਅਤੇ ਆਪਣੇ ਸਮਾਜ ਨੂੰ ਚੰਗੀ ਸੇਧ ਦੇ ਸਕੇ। ਉਹਨਾਂ ਨਕਸ਼ੇ ਕਦਮਾਂ ਦੇ ਤਹਿਤ ਅਸੀਂ ਇਹ ਮਸ਼ਰੂਮ ਫਾਰਮਿੰਗ ਕਰਦੇ ਸੀ ਅਤੇ ਪਰ ਇਹ ਕੁਦਰਤ ਦਾ ਜਿਹੜਾ ਕਰੋਪੀ ਆਈ ਹੈਗੀ ਹੈ, ਜਿਹਦੇ ਨਾਲ ਮੇਰਾ ਜ਼ਿਆਦਾ ਨੁਕਸਾਨ ਹੋਇਆ। ਸੋ ਮੈਂ ਸਰਕਾਰ ਅੱਗੇ ਫਿਰ ਤੋਂ ਇਹੀ ਅਪੀਲ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਮੇਰਾ ਜਿਹੜਾ ਇਹ ਘੱਟੋ ਘੱਟ ਮੇਰੀ ਲਾਗਤ ਪੂੰਜੀ ਜਿਹੜੀ ਉਹ ਕਵਰ ਹੋ ਸਕੇ। ਉਹ ਸਰਕਾਰ ਦੀਆਂ ਅਸੀਂ ਜਿੰਨੀਆਂ ਵੀ ਸਕੀਮਾਂ ਚੱਲਦੀਆਂ, ਚਾਹੇ ਉਹ ਪੰਜਾਬ ਗੌਰਮੈਂਟ ਦੀਆਂ ਨੇ, ਚਾਹੇ ਉਹ ਸੈਂਟਰ ਗੌਰਮੈਂਟ ਦੀਆਂ, ਮੈਂ ਆਰ ਸਿਟੀ ਦੇ ਵਿੱਚ ਖੁਦ ਜੀ ਡੀ ਐਸ ਟੀ ਹਾਂ, ਜਿਹਦੇ ਥਰੂ ਮੈਂ ਜਿਹੜਾ ਆ ਉਹ ਵੱਖ ਵੱਖ ਪਿੰਡਾਂ ਦੇ ਵਿੱਚ, ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹ ਆਰ ਸਿਟੀ ਦੇ ਵਿੱਚ, ਚਾਹੇ ਉਹ ਰੁਡਸੈਟੀ ਹੈ, ਚਾਹੇ ਹੋਰ ਸੰਸਥਾਵਾਂ ਆ, ਉਹਨਾਂ ਦੇ ਥਰੂ ਮੈਂ ਟ੍ਰੇਨਿੰਗ ਦਿੰਦਾ, ਤਾਂ ਜੋ ਪੰਜਾਬ ਦੇ ਨੌਜਵਾਨ ਹੈ ਉਹ ਅਗਾਂਹ ਵਧੂ ਸੋਚ ਵਾਲੇ ਬਣ ਸਕਣ, ਕਾਰੋਬਾਰੀ ਬਣ ਸਕਣ, ਨਸ਼ਿਆਂ ਤੋਂ ਦੂਰ ਰਹਿ ਸਕਣ। ਉਹਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਔਰ ਉਹਨਾਂ ਨੂੰ ਸਾਰਾ ਪ੍ਰੈਕਟੀਕਲ ਕਰਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ, ਤਾਂ ਜੋ ਜਿਹੜੇ ਆ ਨੌਜਵਾਨ ਗਲਤ ਰਸਤਿਆਂ 'ਤੇ ਚੱਲਣ ਦੀ ਬਜਾਏ ਇੱਕ ਉੱਦਮੀ ਬਣ ਸਕਣ, ਜਿਹੜਾ ਉਹ ਚੰਗਾ ਪੈਸਾ ਕਮਾ ਸਕਣ ਔਰ ਚੰਗੀ ਨੌਜਵਾਨਾਂ ਨੂੰ ਸੇਧ ਮਿਲ ਸਕੇ।